ਜਿਹੜੇ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਜਿਹੜੀ ਕੈਂਪੇਨ ਹੈ ਉਹਦੇ ਚ ਬੜੀ ਅੱਛੀ ਕਾਮਯਾਬੀ ਮਿਲੀ ਹੈ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜਾ ਨਟੋਰੀਅਸ ਸਮਗਲਰ ਹੈਗਾ ਸਾਹਿਲ ਇਲੀਅਸ ਨੀਲਾ ਇਹ ਮਜੀਠਾ ਰੋਡ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਸ ਏਰੀਆ ਚ ਘੁਮ ਰਿਹਾ ਤਾਂ ਉੱਥੇ ਕੇਸ ਦਰਜ ਕਰਕੇ ਇਹਦੀ ਭਾਲ ਸ਼ੁਰੂ ਕੀਤੀ ਗਈ ਉਸ ਤੋਂ ਬਾਅਦ ਲੱਭਦੇ ਲੱਭਦੇ ਅੱਗੇ ਜਦੋਂ ਇਹ ਸਪਾਟ ਹੋਇਆ ਇਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇਹਦੀ ਚੇਜ਼ ਦੇ ਵਿੱਚ ਬਜੀਟਰ ਰੋਡ ਦੀ ਜਿਹੜੀ ਪੁਲਿਸ ਪਾਰਟੀ ਉਹ ਆਪਣੇ ਜੂਰਿਸਡਿਕਸ਼ਨ ਤੋਂ ਅਗੇ ਸਦਰ ਦੇ ਜੂਰਿਸਡਿਕਸ਼ਨ 'ਚ ਇਹਦੇ ਪਿੱਛੇ ਪਿੱਛੇ ਆਈ। ਔਰ ਜਿਹੜਾ ਪਾਮ ਗਾਰਡਨ ਰੋਡ ਹੈ ਜਿੱਥੇ ਆਪਾਂ ਖੜੇ ਆਂ ਇੱਥੇ ਜਦੋਂ ਇੱਕ ਸ਼ਾਰਪ ਟਰਨ ਲਿਆ ਤੇ ਇਹਦੇ ਮੋਟਰਸਾਈਕਲ ਜਿਹੜਾ ਸਲਿੱਪ ਹੋ ਗਿਆ। ਇਹਨੇ ਆਪਣੇ ਇਲੀਗਲ ਵੈਪਨ ਨਾਲ ਉਤਰ ਕੇ ਤੇ ਦੋ ਦਾ ਪੁਲਿਸ ਪਾਰਟੀ ਤੇ ਫਾਇਰ ਕੀਤਾ। ਜਿਹਦੇ ਜਵਾਬੀ ਫਾਇਰ 'ਚ ਐਸਏ ਹੀ ਅਮਰ ਸਿੰਘ ਨੇ ਆਪਣੇ ਸਰਵਿਸ ਪਿਸਟਲ ਤੋਂ ਆਪਣੀ ਸੈਲਫ ਡਿਫੈਂਸ ਗੋਲੀ ਚਲਾਈ ਜਿਹੋ ਇਹਦੇ ਲੱਗੀ ਔਰ ਇੰਜਰਡ ਕੰਡੀਸ਼ਨ 'ਚ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਇਹਦਾ ਬੈਕਗਰਾਉਂਡ ਦੇਖੀ ਆਪਾਂ ਇਹਦੇ ਖਿਲਾਫ 4 ਮੁਕੱਦਮੇ ਪਹਿਲਾਂ ਦਰਜ ਨੇ ਇੱਕ ਆਰਮਜ਼ ਐਕਟ ਦਾ ਤੇ ਨਾਂਡੀ ਪੀਐਸ ਦੇ ਔਰ ਇਹਦਾ ਕਾਫੀ ਨੈਟਵਰਕ ਹੈਗਾ ਜਿਸ ਤੇ ਅਸੀਂ ਕੰਮ ਕਰ ਰਹੇ ਆਂ ਔਰ ਮੈਂ ਤੁਹਾਡੇ ਰਾਹੀਂ ਸਾਰੇ ਡਰੱਗ ਸਮਗਲਰਸ ਨੂੰ ਪੈਡਲਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਸਟ੍ਰਿਕਟ ਇਨਫੋਰਸਮੈਂਟ ਦੇ ਉੱਤੇ ਫੋਕਸ ਹੈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਜਿਹੜਾ ਵੀ ਬੰਦਾ ਕਾਨੂੰਨ ਤੋੜਦਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ